ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਇਸ ਵੀਡੀਓ ਵਿੱਚ ਆਪ ਸਾਰੀਆਂ ਸੰਗਤਾਂ ਦਾ ਸਵਾਗਤ ਹੈ। ਅੱਜ ਅਸੀਂ ਇੱਕ ਓੰਕਾਰ ਦਾ ਸ਼ੁੱਧ ਉਚਾਰਨ ਸਮਝਣ ਦਾ ਯਤਨ ਕਰਾਂਗੇ ਕਿ ਇਸ ਪਾਵਨ ਸ਼ਬਦ ਨੂੰ ਅਸੀਂ ਸਹੀ ਰੂਪ ਵਿੱਚ, ਸ਼ੁੱਧ ਰੂਪ ਵਿੱਚ ਕਿਵੇਂ ਇਸ ਦਾ ਉਚਾਰਨ ਕਰ ਸਕਦੇ ਹਾਂ। ਆਮ ਤੌਰ ਤੇ ਇਸ ਦਾ ਉਚਾਰਨ ਅਸੀਂ ਕਰ ਦਿੰਦੇ ਹਾਂ, ਕੋਈ ਇੱਕ ਮਕਾਰ ਕਹਿ ਦਿੰਦਾ ਇੱਕ ਮਕਾਰ, ਹੈ ਨਾ, ਏਕੰਕਾਰ ਕਹਿ ਦਿੰਦਾ ਇੱਕ ਓੰਕਾਰ, ਇੱਦਾਂ ਕੋਈ ਕਿਸੇ ਹੋਰ ਤਰੀਕੇ ਨਾਲ ਉਚਾਰਨ ਕਰ ਦਿੰਦਾ। ਸਹੀ ਉਚਾਰਨ ਅਸੀਂ ਸਮਝਣਾ ਆ ਅਤੇ ਉਹਦੇ ਵਾਸਤੇ ਇਹ ਬੜਾ ਸੌਖਾ ਆ, ਜੇਕਰ ਅਸੀਂ ਇਹਨੂੰ ਠੀਕ ਤਰੀਕੇ ਨਾਲ ਸਮਝਾਂਗੇ ਬਹੁਤ ਸੌਖਾ। ਸਭ ਤੋਂ ਪਹਿਲਾਂ ਵੇਖੋ, ਇਹ ਗੁਰਮੁਖੀ ਦਾ ਅੰਕ ਹੈ, ਠੀਕ ਹੈ। ਆਪਾਂ ਜਾਣਦੇ ਹਾਂ ਕਿ ਇਹਨੂੰ ਗੁਰਮੁਖੀ ਦੇ ਵਿੱਚ ਇੱਕ ਕਹਿੰਦੇ ਹਨ, ਠੀਕ ਹੈ ਜੀ। ਗੁਰਮੁਖੀ ਵਿੱਚ ਇਹਨੂੰ ਕਹਿੰਦੇ ਨੇ ਇੱਕ। ਫਿਰ ਉਸ ਤੋਂ ਬਾਅਦ ਵਿੱਚ ਸਾਡੇ ਕੋਲ ਹੈ ਊੜੇ ਹੋੜਾ, ਠੀਕ ਹੈ। ਪਹਿਲਾਂ ਸਾਡੇ ਕੋਲ ਹੋ ਗਿਆ ਇੱਕ, ਫਿਰ ਉਸ ਤੋਂ ਊੜੇ ਹੋੜਾ। ਊੜੇ ਹੋੜਾ ਦਾ ਇੱਥੇ ਅਸੀਂ ਉਚਾਰਨ ਕਰਨਾ ਹੈ ਓਅੰ, ਠੀਕ ਹੈ। ਫਿਰ ਸਾਡੇ ਕੋਲ ਜਿਹੜੀ ਇਹ ਵਾਲੀ ਲਾਈਨ ਹੈ, ਇਹ ਵਾਲੀ ਜਿਹੜੀ ਇੱਕ ਐਕਸਟਰਾ ਉੱਤੇ ਲਾਈਨ ਹੁੰਦੀ ਹੈ ਨਾ, ਮੈਂ ਬਿਲਕੁਲ ਸੌਖੀ ਭਾਸ਼ਾ ਵਿੱਚ, ਕਿਉਂਕਿ ਇਹ ਵੀਡੀਓ ਵਿਦਵਾਨਾਂ ਵਾਸਤੇ ਨਹੀਂ ਹੈ, ਇਹ ਵੀਡੀਓ ਹੈ ਆਮ ਸ਼ਰਧਾਲੂ ਪ੍ਰੇਮੀ ਸੰਗਤਾਂ ਵਾਸਤੇ, ਵਿਦਵਾਨਾਂ ਵਾਸਤੇ ਨਹੀਂ ਹੈ। ਸੋ ਆਮ ਸੰਗਤ ਦੀ ਸਮਝ ਵਿੱਚ ਆ ਜਾਵੇ ਉਸ ਤਰੀਕੇ ਨਾਲ ਜਿਹੜਾ ਵਾ ਅਸੀਂ ਇੱਥੇ ਉਚਾਰਨ ਨੂੰ ਵਿਚਾਰਨ ਦਾ ਯਤਨ ਕਰ ਰਹੇ ਹਾਂ। ਇੱਥੇ ਹੁਣ ਇਹ ਜਿਹੜਾ ਹੈ ਇਹ ਚਿੰਨ੍ਹ, ਠੀਕ ਹੈ, ਇਸ ਦਾ ਉਚਾਰਨ ਹੈ ਕਾਰ। ਇਹ ਸੰਸਕ੍ਰਿਤ ਦੇ ਵਿੱਚੋਂ ਹੈ। ਇਸ ਦਾ ਭਾਵ ਹੁੰਦਾ ਹੈ ਲਗਾਤਾਰ, ਇੱਕ ਰਸ ਵਿਆਪਕ ਲਗਾਤਾਰ, ਠੀਕ ਹੈ। ਹੁਣ ਸੋ ਅੱਗੇ ਹੁਣ ਇੱਕ ਗੱਲ ਇੰਨਾ ਅਸੀਂ ਸਮਝ ਲਿਆ ਵੀ ਇਹਨਾਂ ਦਾ ਉਚਾਰਨ, ਹੁਣ ਅਸੀਂ ਇਹਨੂੰ ਉਚਾਰਨ ਕਰਨ ਲੱਗੇ ਹਾਂ ਕਰਨਾ ਇੱਕ, ਠੀਕ ਹੈ, ਇੱਕ ਵੱਖਰਾ। ਵੇਖੋ ਲਿਖਣ ਵਿੱਚ ਵੀ ਇੱਦਾਂ ਹੁੰਦਾ, ਕਈ ਇਹਨਾਂ ਦਾ ਲਿਖਣ ਲੱਗੇ ਕੈਲੀਗ੍ਰਾਫੀ ਜਦੋਂ ਕਰਦੇ ਆ, ਕੈਲੀਗ੍ਰਾਫੀ ਜਾਂ ਕਈ ਫੌਂਟਸ ਇੱਦਾਂ ਦੇ ਆ, ਉਹ ਇੱਕ ਓਂਕਾਰ ਨੂੰ ਇੱਦਾਂ ਡੰਡੀ ਉੱਤੇ ਕਰ ਦਿੰਦੇ ਆ, ਇੱਥੋਂ ਵੀ ਇੱਦਾਂ ਜੋੜ ਕੇ, ਉਹ ਉਹ ਗਲਤ ਹੈ, ਉਹ ਸਹੀ ਨਹੀਂ ਹੈ। ਸਭ ਤੋਂ ਪਹਿਲਾਂ ਹੈ ਇੱਕ, ਫਿਰ ਉਸ ਦੇ ਬਾਅਦ ਅੱਗੇ ਹੈ ਓਵੰ ਪਲੱਸ ਕਾਰ, ਠੀਕ ਹੈ ਜੀ। ਅਤੇ ਫਾਈਨਲ ਉਚਾਰਨ ਜਿਹੜਾ ਉਹ ਸਾਡਾ ਆਵੇਗਾ ਇੱਕ ਓੰਕਾਰ, ਇਹੀ ਉਚਾਰਨ ਭਾਈ ਗੁਰਦਾਸ ਜੀ ਨੇ ਵੀ ਲਿਖਿਆ, ਇਹੀ ਉਚਾਰਨ ਗੁਰਬਾਣੀ ਵਿੱਚ ਵੀ ਜਿਹੜਾ ਵਾ ਓੰਕਾਰ ਸ਼ਬਦ ਗੁਰਬਾਣੀ ਵਿੱਚ ਵੀ ਆਉਂਦਾ ਆ, ਤੇ ਨਾਲ ਪਹਿਲਾਂ ਇੱਕ ਲੱਗਾ ਹੋਇਆ, ਠੀਕ ਹੈ। ਹੁਣ ਸਮਝਣਾ ਆਪਾਂ ਕਿ ਤਿੰਨ ਸ਼ਬਦਾਂ ਦੀਆਂ ਆਵਾਜ਼ਾਂ ਆਉਣਗੀਆਂ। ਇੱਕ ਓੰਕਾਰ, ਇੱਕ ਹਮੇਸ਼ਾ ਥੋੜ੍ਹਾ ਜਿਹਾ ਰੋਕ ਕੇ ਵੱਖਰਾ ਬੋਲਣਾ, ਇੱਕ ਦੇ ਵਿੱਚ ਫਰਕ, ਇੱਕ ਅਤੇ ਓੰਕਾਰ ਵਿੱਚ ਫਰਕ ਪਾ ਕੇ ਓੰਕਾਰ, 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 ਠੀਕ ਹੈ। ਚਾਰ ਅੱਖਰ ਨੇ, ਦੋ ਦੋ ਅੱਖਰਾਂ ਦੇ ਦੋ ਵੱਖੋ ਵੱਖਰੇ ਸ਼ਬਦ ਹਨ। ਓੰਕਾਰ, ਓੰਕਾਰ, ਇਹਨੂੰ ਇੱਦਾਂ ਸਮਝਣਾ। ਇਹਨੂੰ ਕਈ ਨਾ ਇੱਦਾਂ ਪੜ੍ਹ ਦਿੰਦੇ ਆ ਓੰਕਾਰ, ਕਈ ਇਹਨੂੰ ਇੱਦਾਂ ਪੜ੍ਹ ਦਿੰਦੇ ਆ ਓੰਕਾਰ। ਓੰਕਾਰ ਨਹੀਂ ਇਹਨੂੰ ਪੜ੍ਹਨਾ, ਇਹਨੂੰ ਪੜ੍ਹਨਾ ਓੰਕਾਰ, ਓੰਕਾਰ। ਇਸ ਤਰੀਕੇ ਨਾਲ ਇਸ ਦਾ ਉਚਾਰਨ ਹੋਵੇਗਾ। ਓੰਕਾਰ ਨਹੀਂ ਕਹਿਣਾ, ਓਵੰ, ਊੜੇ ਹੋੜਾ ਐੜੇ ਟਿੱਪੀ, ਓਵੰ। ਓ ਤੋਂ ਸ਼ੁਰੂਆਤ, ਜਿਵੇਂ ਅੰਗਰੇਜ਼ੀ ਦਾ ਲੈਟਰ ਹੁੰਦਾ ਨਾ, ਅੱਖਰ ਹੁੰਦਾ ਓ, ਜਿੱਦਾਂ ਉਹਦਾ ਉਚਾਰਨ ਹੈ ਊੜੇ ਹੋੜਾ ਓ, ਓਵੰ, ਓੰਕਾਰ, ਓੰਕਾਰ। ਹੁਣ ਇੱਕ ਗੱਲ ਇੱਥੇ ਹੋਰ ਧਿਆਨ ਦੇਣ ਵਾਲੀ ਆ, ਕਈ ਵਾਰ ਨਾ ਅਸੀਂ ਇਸ ਦਾ ਉਚਾਰਨ ਕਰਦੇ ਇੱਦਾਂ ਹੀ ਆ ਓੰਕਾਰ, ਪਰ ਥੋੜ੍ਹਾ ਜਿਹਾ ਜਿਵੇਂ ਵੱਖਰੇ ਤਰੀਕੇ ਨਾਲ ਇਹ ਇਹਨੂੰ ਕਈ ਇੱਦਾਂ ਪੜ੍ਹ ਦਿੰਦੇ ਆ ਓ ਅੰਕਾਰ, ਠੀਕ ਹੈ। ਇਹ ਗਲਤ ਹੈ, ਇੱਦਾਂ ਕਰਨਾ ਆਪਾਂ। ਹੁਣ ਵੇਖੋ ਲਿਖਣ ਵਿੱਚ ਐਵੇਂ ਹੀ ਆ, ਇਹ ਵੀ ਉਹੀ ਅੱਖਰ ਪਏ, ਉਹੀ ਮਾਤਰਾ ਲਗਾ ਲੱਗੀਆਂ, ਇੱਥੇ ਵੀ ਉਹੀ ਲੱਗੀਆਂ। ਫਰਕ ਕੀ ਆ? ਐੜੇ ਟਿੱਪੀ ਨੂੰ ਅਸੀਂ ਊੜੇ ਹੋੜੇ ਨਾਲ ਜੋੜ ਕੇ ਬੋਲਣਾ। ਜੇ ਅਸੀਂ ਊੜਾ ਹੋੜਾ ਇਕੱਲਾ ਕਰਤਾ, ਐੜੇ ਟਿੱਪੀ ਨੂੰ ਕਾਰ ਦੇ ਨਾਲ ਜੋੜ ਕੇ ਪੜ੍ਹਤਾ, ਇਹ ਬਣ ਜਾਏਗਾ ਓ ਅੰਕਾਰ। ਕਈ ਇਹਨੂੰ ਇੱਦਾਂ ਪੜ੍ਹ ਦਿੰਦੇ ਓ ਅੰਕਾਰ, ਓ ਅੰਕਾਰ, ਓ ਅੰਕਾਰ। ਓ ਅੰਕਾਰ ਨਹੀਂ ਕਹਿਣਾ, ਇਹ ਗਲਤ ਹੈ। ਅਸੀਂ ਕਹਿਣਾ ਓੰਕਾਰ, ਓੰਕਾਰ। ਬੋਲਣ ਲੱਗਿਆਂ ਅੱਖਰਾਂ ਦਾ ਜੋੜ ਇੱਦਾਂ ਬਣਨਾ ਚਾਹੀਦਾ ਵਾ, ਨਾ ਕਿ ਇੱਦਾਂ, ਇਹ ਗਲਤ ਹੈ। ਉਹ ਅੰਕਾਰ ਨਹੀਂ ਕਹਿਣਾ, ਓੰਕਾਰ ਕਹਿਣਾ। ਇੱਕ ਓੰਕਾਰ, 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 ਇੱਕ ਓੰਕਾਰ। ਸੋ ਇਹ ਇਸ ਪਾਵਨ ਸ਼ਬਦ ਦਾ ਉਚਾਰਨ ਹੈ। ਇਹਦੇ ਵਿੱਚ ਬਸ ਇਹੋ ਧਿਆਨ ਰੱਖਣਾ, ਇੱਕ ਓੰਕਾਰ, ਤਿੰਨ ਜਿਹੜੀਆਂ ਚੀਜ਼ਾਂ ਇਹਦੇ ਵਿੱਚ ਹਨ, ਇੱਕ ਓੰਕਾਰ, ਇੱਕ ਵੱਖਰਾ ਕਿਉਂਕਿ ਇੱਥੇ ਵੱਖਰਾ ਹੈ, ਓ ਦੇ ਨਾਲ ਕਾਰ ਲੱਗੀ ਹੈ, ਓੰਕਾਰ ਇਹਨੂੰ ਆਪਾਂ ਜਿਹੜਾ ਉਚਾਰਨ ਕਰਨਾ, ਇੱਕ ਓੰਕਾਰ। ਓੰਕਾਰ ਵੀ ਨਹੀਂ ਕਹਿਣਾ, ਇੱਕ ਮਕਾਰ ਵੀ ਨਹੀਂ ਕਹਿਣਾ, ਠੀਕ ਹੈ ਜੀ। ਤੇ ਇਸ ਤਰੀਕੇ ਨਾਲ ਇਹ ਉਚਾਰਨ ਕਰਨਾ। ਇੱਕ ਇੱਥੇ ਥੋੜ੍ਹੀ ਜਿਹੀ ਛੋਟੀ ਜਿਹੀ ਹੋਰ ਗੱਲ ਹੈ ਕਿ ਦੇਖੋ, ਕੁਝ ਲੋਕਾਂ ਨੇ ਜਿਨ੍ਹਾਂ ਨੂੰ ਵਿਦਵਾਨ ਵੀ ਆਪਾਂ ਕਹਿ ਦਿੰਦੇ ਹਾਂ, ਕੁਛ ਵਿਦਵਾਨ ਜਿਹੜੇ ਆ ਉਹ ਇੱਦਾਂ ਦੇ, ਉਹਨਾਂ ਨੇ ਨਾ ਜੀ ਕਿਸੇ ਨੇ ਆਖਿਆ ਵੀ ਨਹੀਂ ਇਹਦਾ ਉਚਾਰਨ ਇੱਕੋ ਕਰੋ, ਕੋਈ ਕਹਿੰਦਾ ਵੀ ਇੱਕੋ ਕਰੋ, ਕੋਈ ਕਿਸੇ ਤਰੀਕੇ ਨਾਲ। ਪਰ ਮੈਂ ਤਾਂ ਕਰਕੇ ਇਹਨਾਂ ਦੀ ਵਿਚਾਰ, ਹਾਲਾਂਕਿ ਇਹਨਾਂ ਦੇ ਵਿਚਾਰਾਂ ਨੂੰ ਗਲਤ ਕਰਨ ਵਾਸਤੇ ਬੜੀਆਂ ਦਲੀਲਾਂ ਨੇ, ਤਰਕ ਹਨ, ਪਰ ਇਹਨਾਂ ਦੀ ਬਹਿਸਬਾਜ਼ੀ 'ਚ ਨਹੀਂ ਪੈ ਰਹੇ ਕਿਉਂਕਿ ਇਹ ਉਹ ਵਿਦਵਾਨ ਨੇ। ਮੈਂ ਕਿਉਂ ਨਹੀਂ ਇਹਨਾਂ ਦੀ ਵਿਚਾਰ ਕਰ ਰਿਹਾ? ਕਿਉਂਕਿ ਇਹ ਉਹ ਵਿਦਵਾਨ ਨੇ ਜਿਨ੍ਹਾਂ ਨੇ ਭਾਈ ਗੁਰਦਾਸ ਜੀ ਨੂੰ ਵੀ ਗਲਤ ਆਖਿਆ। ਉਹਨਾਂ ਕਿਹਾ ਭਾਈ ਗੁਰਦਾਸ ਜੀ ਨੇ ਵੀ ਗਲਤ ਲਿਖਿਆ। ਸੋ ਜਿਹੜੇ ਭਾਈ ਗੁਰਦਾਸ ਜੀ ਤੇ ਸ਼ੰਕਾ ਕਰਦੇ ਨੇ ਜਾਂ ਸ਼ੱਕ ਕਰਦੇ ਨੇ, ਮੈਂ ਉਹਨਾਂ ਦੀ ਗੱਲ ਬਿਲਕੁਲ ਵੀ ਵੀਡੀਓ ਦੇ ਵਿੱਚ ਨਹੀਂ ਕਰਨੀ ਚਾਹੁੰਦਾ। ਇਸ ਵਾਸਤੇ ਆਪਾਂ ਉਹਨਾਂ ਦੇ ਉਹ ਜਿਹੜਾ ਕੋਈ ਇੱਕ ਓੰਕਾਰ ਕਹਿੰਦਾ, ਕੋਈ ਇੱਕੋ ਕਹਿੰਦਾ, ਕੋਈ ਕੁਛ ਕਹਿੰਦਾ ਵਾ, ਠੀਕ ਹੈ, ਆਪਾਂ ਉਹਨਾਂ ਦੀ ਇੱਥੇ ਵਿਚਾਰ ਕਰਨੀ ਨਹੀਂ ਹੈ। ਸਾਡੇ ਕੋਲ ਇਸ ਪਾਵਨ ਸ਼ਬਦ ਦਾ ਉਚਾਰਨ ਹੈ ਇੱਕ ਓੰਕਾਰ। ਇਹ ਹੈ ਜੀ ਇਸ ਪਾਵਨ ਸ਼ਬਦ ਦਾ ਉਚਾਰਨ, ਇੱਕ ਓੰਕਾਰ, ਇੱਕ ਓੰਕਾਰ, ਇੱਕ ਓੰਕਾਰ। ਇੱਕ ਥੋੜ੍ਹਾ ਜਿਹਾ ਵੱਖਰਾ, ਓੰਕਾਰ ਆਪਾਂ ਇਕੱਠਾ ਉਚਾਰਨ ਕਰਨਾ। ਇੱਕ ਓੰਕਾਰ, ਇੱਕ ਓੰਕਾਰ, ਇੱਕ ਓੰਕਾਰ, ਇੱਕ ਓੰਕਾਰ, ਇੱਕ ਓੰਕਾਰ। ਉਮੀਦ ਹੈ ਤੁਹਾਨੂੰ ਇਸ ਵੀਡੀਓ ਤੋਂ ਕੁਛ ਨਾ ਕੁਛ ਸਿੱਖਣ ਵਾਸਤੇ ਜ਼ਰੂਰ ਮਿਲਿਆ ਹੋਵੇਗਾ। ਠੀਕ ਹੈ ਜੀ, ਵੀਡੀਓ ਚੰਗੀ ਲੱਗੀ ਹੋਵੇ ਤੁਸੀਂ ਲਾਈਕ ਅਤੇ ਸ਼ੇਅਰ ਜ਼ਰੂਰ ਹੋਰ ਸੰਗਤਾਂ ਦੇ ਨਾਲ ਕਰਨਾ। ਤੁਹਾਡਾ ਕੋਈ ਸੁਝਾਅ, ਤੁਹਾਡਾ ਕੋਈ ਸਵਾਲ, ਤੁਸੀਂ ਕੁਝ ਵੀ ਕਹਿਣਾ ਦੱਸਣਾ, ਹਮੇਸ਼ਾ ਸਿਰ ਮੱਥੇ ਪ੍ਰਵਾਨ ਹੈ ਜੀ। ਆਪ ਜੀ ਕਮੈਂਟ ਦੇ ਵਿੱਚ ਸਾਨੂੰ ਜ਼ਰੂਰ ਦੱਸੋ। ਇਹ ਉਪਰਾਲਾ ਵੀ ਕਿਵੇਂ ਦਾ ਲੱਗਾ ਉਹ ਵੀ ਆਪ ਜੀ ਜ਼ਰੂਰ ਕਮੈਂਟਾਂ ਦੇ ਵਿੱਚ ਦੱਸੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਿਹੜੀ ਆ ਉਹ ਸਮੇਂ ਦੇ ਨਾਲ ਮਿਲਦੀ ਰਹੇ।
ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਇਸ ਤੋਂ ਅੱਗੇ ਅਸੀਂ ਫਿਰ ਮੂਲ ਮੰਤਰ ਜਿਹੜਾ ਸਤਿਨਾਮ ਕਰਤਾ ਪੁਰਖ, ਉਹ ਸਾਰੇ ਮੂਲ ਮੰਤਰ ਦਾ ਉਚਾਰਨ ਅਗਲੇ ਦੀਆਂ ਵੀਡੀਓ ਵਿੱਚ ਸਮਝਣ ਦਾ ਯਤਨ ਕਰਾਂਗੇ। ਫਿਰ ਅਸੀਂ ਬਾਅਦ ਵਿੱਚ ਅੱਗੇ ਜਪਜੀ ਸਾਹਿਬ ਜੀ ਦੀ ਪਾਵਨ ਬਾਣੀ ਦੀ ਸੰਥਿਆ ਜਿਹੜੀ ਉਹਨੂੰ ਆਰੰਭ ਕਰਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।